ਪੰਜਾਬ ਸਾਡੇ ਪੰਜ ਦਰਿਆਵਾਂ ਦੀ ਧਰਤੀ ਅੱਜ ਬਹੁਤ ਹੀ ਦੁਖੀ ਤੇ ਔਕੜਾਂ ਦੇ ਸਮੇਂ ਚੋਂ ਗੁਜ਼ਰ ਰਹੀ ਹੈ ਜੇ ਹੜ੍ਹਾਂ ਦੀ ਰਾਤ ਵੀ ਹੋਈ ਹੈ ਬਹੁਤ ਵੱਡਾ ਨੁਕਸਾਨ ਹੋਇਆ ਇਸ ਨਾਜ਼ੁਕ ਸਮੇਂ ਵਿੱਚ ਸਾਡ ਨੂੰ ਸਾਰੇ ਪੰਜਾਬੀਆਂ ਨੂੰ ਭਾਵੇਂ ਉਹ ਪੰਜਾਬ ਚ ਨੇ ਭਾਵੇਂ ਉਹ ਦੁਨੀਆ ਦੇ ਕਿਸੇ ਕੋਨੇ ਚ ਵਸਦੇ ਆ ਇਹ ਗਰੀਬ ਪੰਜਾਬੀ ਕਿਸਾਨਾਂ ਦੀ ਮਦਦ ਕਰਨੀ ਚਾਹੀਦੀ ਹੈ ਕਿਉਂਕਿ ਮੀਂਹਾਂ ਦਾ ਮੀਂਹ ਪਾਣੀ ਆ ਗਿਆ ਹੈ 30% ਦੇ ਕਰੀਬ ਪੈਡੀ ਝੋਨਾ ਦੀ ਫਸਲ ਤਬਾਹ ਹੋ ਗਈ ਹੈ ਲੋਕਾਂ ਦੇ ਘਰ ਬਰਬਾਦ ਹੋ ਗਏ ਰਹਿ ਗਏ ਫਰਨੀਚਰ ਸਕੂਲ ਡਿਸਪੈਂਸਰੀਆਂ ਤੇ ਬਹੁਤ ਵੱਡਾ ਇਹ ਨੁਕਸਾਨ ਹੋਇਆ ਹੈ ਚੜਵੀ ਕਲਾ ਪੰਜਾਬ ਕਿਉਂਕਿ ਪੰਜਾਬ ਕਈ ਵਾਰੀ ਡਿੱਗਿਆ ਏ ਪਰ ਮੈਂ ਸਮਝਦਾ ਉਸ ਤੋਂ ਜ਼ਿਆਦਾ ਵਾਰੀ ਉੱਠਿਆ ਪੰਜਾਬੀਆਂ ਦਾ ਹੌਸਲਾ ਪੰਜਾਬੀਆਂ ਦੀ ਮਿਹਨਤ ਕਸ਼ੀ ਪੰਜਾਬੀਆਂ ਦੀ ਮੇਜ਼ਬਾਨੀ ਹੁਣ ਵੀ ਜਦੋਂ ਹੜਾ ਚ ਸੀ ਕਿਸਾਨਾਂ ਦੇ ਘਰਾਂ 'ਚ ਪਾਣੀ ਤੇ ਪਏ ਕਿਸੇ ਨੇ ਵੀ ਸਾਨੂੰ ਚਾਹ ਦੁੱਧ ਤੋਂ ਬਿਨਾ ਓ ਨਹੀਂ ਦਿੱਤਾ ਆਓ ਆਪਾਂ ਇਸ ਨਾਜ਼ੁਕ ਘੜੀ ਤੇ ਇੱਕ ਨਵਾਂ ਪੰਜਾਬ ਉਸਾਰੀਏ ਤੇ ਜਿਸ ਤਰ੍ਹਾਂ ਪੰਜਾਬ ਦੇ ਸਾਡੇ ਮੁੱਖ ਮੰਤਰੀ ਸਰ ਭਗਵੰਤ ਸਿੰਘ ਮਾਨ ਨੇ ਚੜ੍ਹਦੀ ਕਲਾ ਪੰਜਾਬ ਦਾ ਨਾਰਾ ਦਿੱਤਾ ਹੈ ਇੱਕ ਕੈਂਪੇਨ ਸ਼ੁਰੂ ਹੋਈ ਹੈ ਮੈਂ ਵੀ ਅਨਾਉਂਸ ਕੀਤਾ ਹੈ 1 ਕਰੋੜ ਰੁਪਏ ਦੀ ਕੰਟਰੀਬਿਊਸ਼ਨ rangla.punjab.gov.in ਆਪਾਂ ਦੁਨੀਆ 'ਚ ਵਸਦੇ ਸਾਰੇ ਪੰਜਾਬੀ ਉਹਨਾਂ 'ਚ ਹਿੱਸਾ ਪਾਈਏ ਕਿਉਂਕਿ ਇੱਕ ਲਾਂਬਤ ਤਰੀਕੇ ਨਾਲ ਇੰਨਾ ਪਰਿਵਾਰਾਂ ਦੀ ਇੰਨਾ ਜਿਹੜੇ ਜ਼ਮੀਨਾਂ ਦੀ ਮੋੜ ਤੋਂ ਇੱਕ ਨਵਾਂ ਪੰਜਾਬ ਉਸਾਰੀਏ ਔਰ ਜੋ ਵੀ ਹੜ ਨਾਲ ਨੁਕਸਾਨ ਹੋਇਆ ਉਹਦੀ ਜਲਦੀ ਤੋਂ ਜਲਦੀ ਭਰਾਈ ਕਰਕੇ ਇਹ ਕਿਸਾਨਾਂ ਨੂੰ ਘਟੋ-ਘਟ ਕਣਕ ਦੀ ਬੀਜੀ ਜਿਹੜੀ ਪੈਲੀਆਂ ਤਿਆਰ ਕਰੀਏ ਔਰ ਕਣਕ ਦੀ ਜਿਹੜੀ ਖੇਤੀ ਹੋਣੀ ਹੈ 15 ਨਵੰਬਰ ਤੋਂ ਉਹ ਉਸ ਦੇ ਸਮਰੱਥ ਬਣਾਈਏ ਤਾਂ ਕਿ ਉਹ ਆਪਾਂ ਇਹ ਕਿਸਾਨ ਵਾਂਝੇ ਨਾ ਰਹਿ ਜਾਣ ਜੈ ਹਿੰਦ